ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ Harpreet kaur dhuri। ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੀ ਸਥਿਤੀ ਡਾਊਨ ਹੋਣ ਕਾਰਨ, ਬਿਮਾਰ ਹੋਣ ਕਾਰਨ ਮੈਂ ਲਾਈਵ ਨਹੀਂ ਹੋ ਸਕੀ ਕਿਸੇ ਵੀ ਮੁੱਦੇ ਨੂੰ ਲੈ ਕੇ। ਸੋ ਬਹੁਤ ਸਾਰੇ ਸਾਥੀਆਂ ਦੇ ਫੋਨ ਵੀ ਆਏ, ਨਹੀਂ ਫੋਨ ਅਟੈਂਡ ਹੋਏ ਮੈਥੋਂ। ਭੈਣ ਭਾਈ ਮੇਰੇ ਸਾਥੀ ਕਹਿੰਦੇ ਵੀ ਭੈਣ ਜੀ, ਐਮਪੀ ਦੀਆਂ ਚੋਣਾਂ ਦਾ ਸਮਾਂ ਚੱਲ ਰਿਹਾ, ਤੁਸੀਂ ਲਾਈਵ ਕਿਉਂ ਨਹੀਂ ਹੋਏ? ਸੋ ਸਾਥੀਓ, ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਹੁਣ ਦੀ ਨੌਜਵਾਨ ਮੰਡੀਰ ਆ ਜਿਹੜੀ ਲੀਡਰਾਂ ਦੇ ਮਗਰ ਲਲਕਾਰੇ ਮਾਰਦੀ ਫਿਰਦੀ ਆ, ਚੀਕਾਂ ਮਾਰਦੀ ਫਿਰਦੀ ਆ। ਸੋ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਇਹ ਪੰਜ ਸਾਲ ਸਾਡੀਆਂ ਚੀਕਾਂ ਕਢਾ ਕੇ ਰੱਖਦੇ ਨੇ, ਪੰਜਾਬ ਦੀਆਂ ਚੀਕਾਂ ਕਢਾ ਕੇ ਰੱਖਦੇ ਨੇ। ਸੋ ਸਾਥੀਓ, ਆਪਾਂ ਇਹ ਉਂਗਲੀ ਨਾਲ ਵੋਟ ਪਾਉਂਦੇ ਹਾਂ, ਨਿਸ਼ਾਨ ਲਾਇਆ ਜਾਂਦਾ ਇਹ ਉਂਗਲੀ 'ਤੇ ਵੀ ਦੁਬਾਰੇ ਵੋਟ ਨਾ ਪਾ ਸਕਣ। ਸੋ ਇਹੀ ਉਂਗਲੀ ਨਾਲ ਕੀ ਤੁਸੀਂ ਸਵਾਲ ਜਵਾਬ ਨਹੀਂ ਕਰ ਸਕਦੇ? ਕੀ ਤੁਸੀਂ ਇਹ ਨਹੀਂ ਪੁੱਛ ਸਕਦੇ ਵੀ ਸਾਡੇ ਲਈ ਕੀ ਕੀਤਾ ਤੁਸੀਂ ਨੇ, ਸਾਡੇ ਬੱਚਿਆਂ ਲਈ ਕੀ ਕੀਤਾ ਤੁਸੀਂ ਨੇ, ਸਾਡੇ ਜਿਹੜੇ ਸ਼ਹਾਦਤਾਂ ਦੇ ਗਏ ਉਹਨਾਂ ਲਈ ਕੀ ਕੀਤਾ ਤੁਸੀਂ ਨੇ, ਸਾਡੇ ਜਿਹੜੇ ਸਕੂਲਾਂ ਕਾਲਜਾਂ ਅਤੇ ਜਿਹੜੇ ਮਤਲਬ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜਨਤਾ ਪਈ ਆ, ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਕਾਲਜਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਉੱਥੇ ਕੀ ਸਹੂਲਤਾਂ ਦਿੱਤੀਆਂ ਨੇ? ਸਾਡੇ ਬੱਚਿਆਂ ਨੂੰ ਕੀ ਸਹੂਲਤਾਂ ਦਿੱਤੀਆਂ ਨੇ? ਸਾਡਾ ਪਾਣੀ ਸਾਫ਼ ਸੁਥਰਾ ਕਿਉਂ ਨਹੀਂ ਹੈਗਾ ਪੀਣ ਯੋਗ? ਸਾਡੇ ਪੰਜਾਬ ਦੇ ਵਿੱਚ, ਸਾਡਾ ਪੰਜਾਬ ਜਿਹੜਾ ਇੰਨਾ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ, ਸਾਡੇ ਪੰਜਾਬ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ? ਸਾਡੇ ਪੰਜਾਬ ਦੀ ਜਿਹੜੀ ਸਥਿਤੀ ਆ, ਜਿਹੜੇ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਚੁੱਕੀ ਆ। ਕੁਛ ਨੌਜਵਾਨ ਗੈਂਗਸਟਰ ਬਣ ਚੁੱਕੇ ਨੇ ਅਤੇ ਕੁਛ ਜੇਲ੍ਹਾਂ ਕੱਟ ਰਹੇ ਨੇ, ਅਤੇ ਸਾਡੀ ਨੌਜਵਾਨ ਪੀੜ੍ਹੀ ਤੁਸੀਂ ਨੇ ਖਤਮ ਕਰਕੇ ਰੱਖ ਦਿੱਤੀ ਆ। ਸਾਡੀ ਨੌਜਵਾਨ ਪੀੜ੍ਹੀ ਦਾ ਜਿਹੜਾ ਤੁਸੀਂ ਨੇ ਘਾਤ ਕਰ ਦਿੱਤਾ। ਸਾਡੀ ਨੌਜਵਾਨ ਪੀੜ੍ਹੀ ਬਾਰੇ ਤੁਸੀਂ ਕੀਤਾ ਕੀ ਆ? ਸਾਡੀਆਂ ਜਿਹੜੀਆਂ ਧੀਆਂ ਨੇ, ਸਾਡੀਆਂ ਜਿਹੜੀਆਂ ਧੀਆਂ ਬਾਹਰ ਨਹੀਂ ਨਿਕਲ ਸਕਦੀਆਂ, ਖੁੱਲ੍ਹਾ ਸ਼ਰੇਆਮ ਆਜ਼ਾਦ ਨਹੀਂ ਫਿਰ ਸਕਦੀਆਂ ਹੈਗੀਆਂ, ਤੁਸੀਂ ਉਹਨਾਂ ਲਈ ਕੀਤਾ ਕੀ ਆ?
ਸਾਡੇ ਪੰਜਾਬ ਦੇ ਲਈ, ਸਾਡੇ ਪੰਜਾਬ ਦੇ ਕਿਸਾਨ ਲਈ, ਸਾਡੇ ਪੰਜਾਬ ਦੇ ਮਜ਼ਦੂਰ ਲਈ, ਸਾਡੇ ਪੰਜਾਬ ਦੇ ਹਰ ਇੱਕ ਕਿਰਤ ਲਈ, ਹਰ ਇੱਕ ਵਰਗ ਲਈ, ਹਰ ਇੱਕ ਵਪਾਰੀ ਲਈ ਤੁਸੀਂ ਕੀਤਾ ਕੀ ਆ? ਇਹ ਸਵਾਲ ਤੁਸੀਂ ਨੇ ਪੁੱਛਣਾ ਤੇ ਜਵਾਬ ਉਹ ਆਪ ਦੇਣਗੇ ਤੁਹਾਨੂੰ, ਜੇ ਉਹਨਾਂ ਕੋਲੇ ਜਵਾਬ ਹੋਇਆ। ਪਰ ਤੁਸੀਂ ਲੋਕ ਲਲਕਾਰੇ ਮਾਰ ਕੇ, ਐਨ ਹੁੱਲੜਬਾਜ਼ੀ ਕਰਕੇ ਮਗਰ ਮਗਰ ਫਿਰਦੇ ਹੋ, ਪਰ ਪੰਜ ਸਾਲ ਜਿਹੜੀ ਆਉਣ ਵਾਲੀ ਪੀੜ੍ਹੀ ਆ ਸਾਡੀ, ਉਹਨਾਂ ਦੀਆਂ ਚੀਕਾਂ ਨਿਕਲਣਗੀਆਂ, ਬਰਬਾਦ ਹੋਊਗੀ, ਉਹ ਖਤਮ ਹੋਊਗੀ। ਕੀ ਤੁਸੀਂ ਜਵਾਬ ਸਵਾਬ ਕੀਤਾ ਕਿਸੇ ਨੂੰ ਵੀ? ਕੋਈ ਵੀ ਲੀਡਰ ਆ ਚਾਹੇ, ਜਵਾਬ ਸਵਾਬ ਆ ਉਂਗਲੀ ਨਾਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ, ਜਿਹੜੀ ਉਂਗਲੀ ਨਾਲ ਤੁਸੀਂ ਇਹਨਾਂ ਨੂੰ ਵੋਟ ਪਾਉਂਦੇ ਹੋ। ਸੋ ਸਾਥੀਓ, ਤੁਹਾਡਾ ਕੀ ਵਿਚਾਰ ਆ? ਮੇਰਾ ਤਾਂ ਇਹੀ ਸੁਝਾਅ ਪੰਜਾਬ ਦੇ ਹਰ ਇੱਕ ਵਰਗ ਲਈ ਵੀ ਇੱਕ ਵਾਰੀ ਮੌਕਾ ਮਿਲਦਾ ਤੁਹਾਨੂੰ, ਵਾਰ-ਵਾਰ ਨਹੀਂ ਮਿਲਦਾ ਹੈਗਾ। ਇੱਕ ਵਾਰ ਇਹ ਮੌਕਾ ਜਾਣ ਨਾ ਦਿਓ ਹੱਥੋਂ। ਆਪਦੀਆਂ ਹੱਕੀ ਮੰਗਾਂ ਲਈ ਤੁਸੀਂ ਇਹਨਾਂ ਨੂੰ ਜਵਾਬ ਸਵਾਲ ਜ਼ਰੂਰ ਕਰੋ। ਲਿਸਟ ਬਣਾ ਕੇ ਰੱਖੋ ਵੀ ਹਾਂ, ਸਾਡੇ ਲਈ ਕੀਤਾ ਕੀ ਆ ਤੁਸੀਂ ਨੇ। ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਆ ਜਿਹੜੇ ਸਾਡੇ ਲੋਕਾਂ ਦੇ ਹਿੱਸੇ ਆਉਂਦੀ ਆ, ਉਹ ਸਾਡੇ ਆਪਸ ਵਿੱਚ ਪਿੰਡਾਂ ਦੇ ਵਿੱਚ ਵੜ ਵੜ ਮਰੀ ਜਾਂਦੇ ਨੇ, ਉਹ ਪੱਕੇ ਤੌਰ ਤੇ ਲਾਗੂ ਕਿੱਥੇ ਕੀਤੀ ਆ ਤੁਸੀਂ? ਜਿਹੜੀ ਐਨ ਓ ਸੀ ਐਨ ਓ ਸੀ ਖਤਮ ਕਰ ਦਿੱਤੀ ਆ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ। ਐਨ ਓ ਸੀ ਦਾ ਰਿਸ਼ਵਤ ਲਿੱਤੀ ਜਾਂਦੀ ਆ ਹਰ ਇੱਕ ਥਾਂ ਤੇ, ਉਹ ਰਿਟਨ ਦੇ ਵਿੱਚ ਕਿੱਥੇ ਲਾਗੂ ਕੀਤੀ ਆ ਤੁਸੀਂ ਨੇ? ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਲਈ ਸਵਾਲ ਜਵਾਬ ਦਾ ਬਹੁਤ ਜ਼ਿਆਦਾ ਚਿੱਠਾ ਭਰਿਆ ਪਿਆ। ਜੇ ਸਾਡੇ ਪੰਜਾਬ ਦੇ ਲੋਕ ਜਵਾਬ ਸਵਾਬ ਕਰਨਗੇ ਤਾਂ। ਅਣਗਹਿਲੀ ਨਾ ਕਰੋ, ਜ਼ਮੀਰਾਂ ਨੂੰ ਨਾ ਮਾਰੋ, ਸਵਾਲ ਜਵਾਬ ਤੁਸੀਂ ਪੁੱਛੋ, ਸਾਡੇ ਬੱਚਿਆਂ ਲਈ ਤੁਸੀਂ ਕੀਤਾ ਕੀ ਆ। ਸੋ ਇਨਕਲਾਬ ਜਿੰਦਾਬਾਦ, ਜੈ ਭੀਮ, ਜੈ ਭਾਰਤ।